ਇੱਕ ਵੱਡਾ ਪਿੰਡ ਵੱਜਦਾ, ਇੱਕ ਛੋਟਾ ਪਿੰਡ ਵੱਜਦਾ, ਉਸ ਤਰ੍ਹਾਂ। ਚਲੋ ਆਪਾਂ ਸਾਰੀ ਗੱਲ ਨਹੀਂ ਦੱਸਦੇ।
ਸੱਜਾ ਲੋਹਗੜ੍ਹ ਤੇ ਖੱਬਾ ਲੋਹਗੜ੍ਹ।
ਮੇਰਾ ਕੈਰੈਕਟਰ ਮੇਰੀ ਤਰ੍ਹਾਂ ਹੈਗਾ, ਬੜੇ ਸਿਮਿਲਰ ਹੈਗਾ। ਮੈਂ ਐਕਚੁਅਲੀ ਹੈਗੀ ਆ ਅਮਰੀਕਾ ਤੋਂ ਤੇ ਮੂਵੀ ਦੇ ਵਿੱਚ ਮੇਰਾ ਵੀ ਉੱਦਾਂ ਦਾ ਕੈਰੈਕਟਰ ਹੈਗਾ।
ਤੇ ਮੇਰਾ ਮੁੰਡਾ ਸਰਪੰਚ ਦੀ ਪੋਤੀ ਨੂੰ ਕੱਢ ਲਿਆਵੇ, ਫੇਰ ਬਣਦੀ ਐ ਗੱਲ।
ਇਹਦੇ 'ਚ ਸੁਨੇਹਾ ਬਹੁਤ ਸੋਹਣਾ ਐਟ the and ਕਿ ਤੁਸੀਂ ਇਕਜੁੱਟ ਹੋ ਜਾਂਦੇ ਹੋ, ਸਭ ਤੋਂ ਵੱਡੀ ਗੱਲ। ਸੁਨੇਹਾ ਹੈ ਕਿ ਰਲ ਮਿਲ ਕੇ ਰਹੋ, ਪਰਿਵਾਰਕ ਰਿਸ਼ਤੇ ਨਾ ਖਰਾਬ ਕਰੋ।
ਚੱਲ ਭੱਜ ਚੱਲੀਏ ਫਿਰ।
ਚੱਲ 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 ਚੱਲ।
ਸਤਿ ਸ਼੍ਰੀ ਅਕਾਲ ਦੋਸਤੋ, ਔਨ ਪੁਆਇੰਟ ਤੇ ਤੁਸੀਂ ਜੁੜੇ ਹੋ ਹਰਜਿੰਦਰ ਸਿੱਧੂ ਨਾਲ ਤੇ ਗੱਲ ਕਰਾਂਗੇ ਆਉਣ ਵਾਲੀ ਇੱਕ ਫਿਲਮ ਜਿਹੜੀ ਭੱਜਣ ਭਜਾਉਣ ਦੀ ਗੱਲ ਕਰਦੀ ਆ। ਕੌਣ ਕਿਹਨੂੰ ਭਜਾ ਕੇ ਜਾਂਦਾ, ਇਹ ਫਿਲਮ ਦੇ ਵਿੱਚ ਸਾਰਾ ਪਤਾ ਲੱਗੂਗਾ। ਤੇ inderchahal ਤੇ ਅਲੀਸ਼ਾ ਜੀ ਸਾਡੇ ਨਾਲ ਨੇ। ਇੰਦਰ ਵੀਰੇ,
ਹੈਲੋ ਜੀ, ਸਤਿ ਸ਼੍ਰੀ ਅਕਾਲ ਵੀਰੇ, ਬਹੁਤ ਵਧੀਆ, ਤੁਸੀਂ ਦੱਸੋ?
ਕਿਹਨੂੰ ਭਜਾ ਕੇ ਜਾਂਦੇ ਹੋ ਫਿਰ?
ਇਹ ਤੁਹਾਨੂੰ ਮੂਵੀ ਦੱਸੂਗੀ, ਜੇ ਹੀ ਦੱਸਤਾ ਫਿਰ ਸਾਰੀ ਮੂਵੀ the and ਰਹਿ ਜਾਣਾ। ਜੀ ਵੀਰੇ।
ਅੱਛਾ, ਜਿੱਦਾਂ ਅਸੀਂ ਟ੍ਰੇਲਰ ਦੇਖਿਆ ਜੀ, ਇੱਕ ਦੋ ਪਿੰਡਾਂ ਦੀ ਸਟੋਰੀ ਆ ਤੇ ਇੱਕ ਵੱਡਾ ਪਿੰਡ ਵੱਜਦਾ, ਇੱਕ ਛੋਟਾ ਪਿੰਡ ਵੱਜਦਾ, ਉਸ ਤਰ੍ਹਾਂ। ਚਲੋ ਆਪਾਂ ਸਾਰੀ ਗੱਲ ਨਹੀਂ ਦੱਸਦੇ, ਫਿਰ ਉਹਨਾਂ ਦਾ ਵੀ ਦਰਸ਼ਕਾਂ ਦਾ ਇੰਟਰਸਟ ਨਹੀਂ ਰਹਿਣਾ, ਹੈ ਨਾ?
ਜੀ ਵੀਰੇ।
ਤਾਂ ਇਸ ਤਰ੍ਹਾਂ ਦੀਆਂ ਗੱਲਾਂ ਅਸੀਂ ਪੁਰਾਣੇ ਪੰਜਾਬ 'ਚ ਵੇਖਦੇ ਹੁੰਦੇ ਸੀ, ਇਸ ਤਰ੍ਹਾਂ ਦੀ ਟਸਲਬਾਜ਼ੀ, ਇਸ ਤਰ੍ਹਾਂ ਦੀ ਦੁਸ਼ਮਣੀ, ਕੋਈ ਇਸ ਤਰ੍ਹਾਂ ਦੀ ਰਿਸ਼ਤਿਆਂ ਦੀ, ਹੈ ਨਾ, ਨੋਕ ਝੋਕ ਹੁੰਦੀ। ਤਾਂ ਸੋਹਣਾ ਕਨਸੈਪਟ ਸ਼ੋਹਿਆ ਹੈਗਾ ਤੇ ਪਰ ਇਹਦੇ ਵਿੱਚ ਜਿਹੜਾ ਹੈਗਾ ਗਾ, ਹੋਰ ਕੀ ਸੁਨੇਹਾ ਹੈਗਾ ਫਿਲਮ ਦੇ ਵਿੱਚ?
ਵੀਰੇ, ਇਹਦੇ 'ਚ ਸੁਨੇਹਾ ਬਹੁਤ ਸੋਹਣਾ ਐਟ the and ਕਿ ਤੁਸੀਂ ਇਕਜੁੱਟ ਹੋ ਜਾਂਦੇ ਹੋ, ਸਭ ਤੋਂ ਵੱਡੀ ਗੱਲ। ਸੁਨੇਹਾ ਹੈ ਕਿ ਰਲ ਮਿਲ ਕੇ ਰਹੋ, ਪਰਿਵਾਰਕ ਰਿਸ਼ਤੇ ਨਾ ਖਰਾਬ ਕਰੋ। ਸਭ ਤੋਂ ਵੱਡਾ ਰੀਜ਼ਨ ਇਹੀ ਹੈ ਇਹਦੇ 'ਚ ਸੁਨੇਹਾ। ਤੇ ਦੂਜੀ ਗੱਲ ਵੀਰੇ, ਫੈਮਿਲੀ ਬੇਸਡ ਮੂਵੀ ਹੈ, ਤੁਸੀਂ ਆਪਣੀਆਂ ਫੈਮਿਲੀ ਨਾਲ ਜਾਓ, ਵੱਡੇ ਬਜ਼ੁਰਗ ਸਾਰਿਆਂ ਦੀ ਮੂਵੀ ਹੈ। ਮਤਲਬ ਆਪਾਂ ਕਹੀਏ ਕਿ ਸਿਰਫ ਯੰਗਸਟਰਸ ਦੀ ਮੂਵੀ ਆ, ਨੋ, ਇਹ ਸਾਰੀਆਂ ਫੈਮਿਲੀਜ਼ ਦੀ ਮੂਵੀ ਹੈ। ਤੁਸੀਂ ਆਪਣੇ ਪਰਿਵਾਰ ਨਾਲ ਬਹਿ ਕੇ ਦੇਖ ਸਕਦੇ ਹੋ, ਆਪਣੀਆਂ ਫੈਮਿਲੀ ਨਾਲ, ਬੱਚੇ ਬੁੱਢੇ ਸਾਰੇ ਜਾ ਸਕਦੇ ਨੇ ਵੀਰੇ।
ਅਲੀਸ਼ਾ ਜੀ, ਹੋਰ ਕਿਸ ਤਰ੍ਹਾਂ ਦੀ ਗੱਲਬਾਤ ਫਿਲਮ ਦੇ ਰਿਗਾਰਡਿੰਗ ਤੁਸੀਂ ਦੱਸਣਾ ਚਾਹੋਗੇ? ਜ਼ਿਆਦਾ ਅਸੀਂ ਤੁਹਾਡੇ ਤੋਂ ਸੀਕ੍ਰੇਟ ਨਹੀਂ ਪੁੱਛਦੇ ਕਿਉਂਕਿ ਫਿਰ ਇੰਟਰਸਟ ਘੱਟ ਜਾਂਦਾ ਹੈ ਨਾ। ਕੀ ਕਹਿਣਾ ਚਾਹੋਗੇ ਆਪਣੇ ਕਰੈਕਟਰ ਬਾਰੇ, ਇਸ ਫਿਲਮ ਬਾਰੇ?
ਪਹਿਲਾਂ ਤਾਂ ਮੈਂ ਕਹਾਂਗੀ ਸਤਿ ਸ਼੍ਰੀ ਅਕਾਲ ਜੀ। ਮੇਰਾ ਕੈਰੈਕਟਰ ਮੇਰੀ ਤਰ੍ਹਾਂ ਹੈਗਾ, ਬੜੇ ਸਿਮਿਲਰ ਹੈਗਾ। ਮੈਂ ਐਕਚੁਅਲੀ ਹੈਗੀ ਆ ਅਮਰੀਕਾ ਤੋਂ ਤੇ ਮੂਵੀ ਦੇ ਵਿੱਚ ਮੇਰਾ ਵੀ ਉੱਦਾਂ ਦਾ ਕੈਰੈਕਟਰ ਹੈਗਾ ਤੇ ਉਹਦੀ ਬਸ ਉਹ ਬੈਕ ਹੋਮ ਆ ਰਹੀ ਹੈ, ਆਪਣੀ ਫੈਮਿਲੀ ਨੂੰ ਵਿਜ਼ਿਟ ਕਰਨ ਆਈ ਪਿੰਡ 'ਚ ਤੇ ਜਿਹੜੇ ਉਹਦੇ ਐਕਸਪੀਰੀਐਂਸਸ ਹੁੰਦੇ ਆ, ਤੁਸੀਂ ਉਹ ਵੇਖਦੇ ਹੋ ਅਲੋਂਗ ਦਾ ਵੇ ਨਾ। ਤੇ ਮੂਵੀ ਬੜੀ ਸੋਹਣੀ ਮੂਵੀ ਆ, ਅਸੀਂ ਬਹੁਤ ਮਿਹਨਤ ਕੀਤੀ ਹੈ ਇਸ ਮੂਵੀ ਲਈ ਤੇ ਤੁਸੀਂ ਸਾਰੇ ਜਾਓ ਫਰੈਂਡਸ ਐਂਡ ਫੈਮਿਲੀ ਨਾਲ। ਇੱਥੇ ਫਿਲਮ ਤੋਂ ਬੜਾ ਕੁਝ ਸਿੱਖਣ ਨੂੰ ਮਿਲੇਗਾ।
ਸਿੱਖਣ ਨੂੰ ਮਿਲੇਗਾ।
ਯੂਥ ਨੂੰ, ਸਾਡੇ ਦਰਸ਼ਕਾਂ ਨੂੰ ਕੋਈ ਸੁਨੇਹਾ, ਮੈਸੇਜ?
ਇਹੀ ਹੈ ਕਿ ਸਾਡੀ ਮੂਵੀ ਦੇਖ ਕੇ ਆਓ, ਸਾਨੂੰ ਪੈਸੇ ਕਮਾ ਕੇ ਦਿਓ, ਅਸੀਂ ਹੋਰ ਸੋਹਣੀ ਸੋਹਣੀ ਮੂਵੀ ਬਣਾਵਾਂਗੇ।
ਦੋਸਤੋ, 5 ਅਪ੍ਰੈਲ ਨੂੰ ਇੰਦਰਵੀਰ ਦਾ ਕਹਿਣਾ, ਅਲੀਸ਼ਾ ਜੀ ਦਾ ਕਹਿਣਾ ਕਿ ਸਾਡੀ ਮੂਵੀ ਜ਼ਰੂਰ ਦੇਖਿਓ, ਸਾਡੀ ਨਹੀਂ ਆਪਣੀ, ਅਸੀਂ ਵੀ ਆਪਣੇ ਤਰਫੋਂ ਇਹ ਕਹਾਂਗਾ ਕਿ ਇਹ ਮੂਵੀ ਜ਼ਰੂਰ ਦੇਖਿਓ। ਪਰਿਵਾਰ ਨਾਲ ਜੁੜੀ ਹੋਈ ਮੂਵੀ ਆ, ਦੋ ਪਿੰਡਾਂ ਦੀ, ਜਿਸ ਤਰ੍ਹਾਂ ਪੁਰਾਣੇ ਪਿੰਡਾਂ ਦੇ ਵਿੱਚ ਹੁੰਦੇ ਸੀ, ਇੱਕ ਪਿੰਡ ਕਲਾਂ, ਇੱਕ ਖੁਰਦ, ਉਸ ਤਰ੍ਹਾਂ ਹੀ ਪਿੰਡਾਂ ਦੀ ਕਹਾਣੀ ਆ, ਪੇਂਡੂ ਜਿਹਾ ਮਾਹੌਲ ਆ, ਸੋਹਣੀ ਗੱਲਬਾਤ ਆ, ਸੋ ਜ਼ਰੂਰ ਦੇਖਣੀ ਬਣਦੀ ਆ, ਪਿੰਡਾਂ ਦੀ ਗੱਲਬਾਤ ਆ। ਇੰਦਰ ਜੀ, ਬਹੁਤ ਸ਼ੁਕਰੀਆ।
Thank you so much by, thank you so much.
ਜੀ।
ਤੇ ਆਓ ਫਿਰ 5 ਅਪ੍ਰੈਲ ਨੂੰ ਵੇਖਦੇ ਆ ਫਿਰ ਕੌਣ ਕਿਹਨੂੰ ਭਜਾ ਕੇ ਜਾਂਦਾ। ਬਹੁਤ ਸ਼ੁਕਰੀਆ।
Thank you.